ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਅੱਜ ਮੈਂ ਆਪ ਸਭ ਦੇ ਨਾਲ ਗੱਲ ਕਰਾਂਗੀ ਕਿ ਚਿਰਾਗ ਕਰਨੇ ਤੋਂ ਬਾਅਦ ਚਿਰਾਗਨਾਮਾ ਪੜ੍ਹਿਆ ਜਾਂਦਾ ਹੈ, ਪਰ ਉਹ ਚਿਰਾਗਨਾਮਾ ਹਰ ਇੱਕ ਦੇ ਕੋਲ ਨਹੀਂ ਹੁੰਦਾ। ਜੇ ਅਗਰ ਚਿਰਾਗਨਾਮਾ ਨਹੀਂ ਵੀ ਹੈ, ਆਪਾਂ ਇੱਕ ਕਲਮਾ ਪੜ੍ਹ ਸਕਦੇ ਹਾਂ। ਜੇ ਆਪਾਂ ਹੁਣ ਕਲਮਿਆਂ ਦੀ ਗੱਲ ਕਰੀਏ ਤਾਂ ਕਲਮੇ ਤਾਂ ਬਹੁਤ ਹਨ, ਜਿੰਨੇ ਮਰਜ਼ੀ ਕਲਮੇ ਇਕੱਠੇ ਕਰ ਲਈਏ, ਕਲਮਾ ਕੋਈ ਵੀ ਉਨਾ ਚਿਰ ਕੰਮ ਨਹੀਂ ਕਰਦਾ ਜਿੰਨਾ ਚਿਰ ਆਪਾਂ ਉਹ ਕਲਮਾ ਨਹੀਂ ਪੜ੍ਹਦੇ। ਜੇਕਰ ਆਪਾਂ ਉਹ ਕਲਮਾ ਪੜ੍ਹਦੇ ਹਾਂ, ਹੋਰ ਬਹੁਤੇ ਕਲਮੇ ਪੜ੍ਹਨੇ ਦੀ ਲੋੜ ਵੀ ਹੈ ਨਹੀਂ। ਕਲਮਾ ਕੋਈ ਵੀ ਹੈ, ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਲੋਕੀ ਕਲਮੇ ਪੜ੍ਹਦੇ ਹਨ। ਉਨਾ ਚਿਰ ਕੋਈ ਵੀ ਕਲਮਾ ਕੰਮ ਨਹੀਂ ਕਰਦਾ ਜਿੰਨਾ ਚਿਰ ਆਪਾਂ ਇਹ ਕਲਮਾ ਨਹੀਂ ਪੜ੍ਹਦੇ। ਉਹ ਕਿਹੜਾ ਕਲਮਾ ਹੈ? ਉਹ ਹੈ ਗੁਰੂ ਜੀ ਦਾ ਦਿੱਤਾ ਹੋਇਆ ਕਲਮਾ, ਜਿਸ ਨੂੰ ਸਭ ਤੋਂ ਵੱਧ ਪੜ੍ਹਨੇ ਦੀ ਜ਼ਰੂਰਤ ਹੈ। ਚਿਰਾਗ ਰੋਸ਼ਨ ਕਰਕੇ ਵੀ ਜੇਕਰ ਤੁਹਾਡੇ ਕੋਲ ਚਿਰਾਗਨਾਮਾ ਨਹੀਂ ਹੈ ਤਾਂ ਤੁਸੀਂ ਆਪਣੇ ਗੁਰੂ ਜੀ ਦਾ ਦਿੱਤਾ ਹੋਇਆ ਕਲਮਾ ਪੜ੍ਹ ਸਕਦੇ ਹਾਂ, ਜਿਸ ਕਲਮੇ ਨੂੰ ਸਭ ਤੋਂ ਵੱਧ ਪੜ੍ਹਨੇ ਦੀ ਜ਼ਰੂਰਤ ਹੈ। ਇਹ ਜੋ ਸਾਡੇ ਗੁਰੂ ਵਾਲਾ ਦਿੱਤਾ ਹੋਇਆ ਕਲਮਾ, ਇੱਕ ਤਰ੍ਹਾਂ ਦਾ ਇਹ ਸਭ ਤੋਂ ਮੇਨ ਕਲਮਾ ਹੈ। ਇਸ ਕਲਮੇ ਦੇ ਨਾਲ ਹੀ ਬਾਕੀ ਜੋ ਕੁਝ ਵੀ ਤੁਸੀਂ ਪੜ੍ਹਦੇ ਹਾਂ, ਸਾਰੀਆਂ ਚੀਜ਼ਾਂ ਅਸਰ ਕਰਨ ਲੱਗ ਜਾਂਦੀਆਂ। ਹੁਣ ਆਪਾਂ ਇਸ ਗੱਲ 'ਤੇ ਵਿਚਾਰ ਕਰਦੇ ਹਾਂ, ਬਹੁਤ ਸਾਰੇ ਲੋਕ ਉਹ ਹੋਣਗੇ ਜਿਨ੍ਹਾਂ ਦਾ ਕੋਈ ਵੀ ਗੁਰੂ ਨਹੀਂ ਹੈ, ਉਹ ਹੁਣ ਕੀ ਕਰਨ? ਉਹ ਲੋਕ ਉਹਨਾਂ ਦੇ ਕੋਲ ਜੋ ਕੁਝ ਵੀ ਪੜ੍ਹਨੇ ਦੇ ਲਈ ਹੈ, ਉਹ ਆਪਣਾ ਪੜ੍ਹੀ ਜਾਣ, ਪਰ ਹਰ ਰੋਜ਼ ਮਾਲਕ ਦੇ ਚਰਨਾਂ ਦੇ ਵਿੱਚ ਫਰਿਆਦ ਕਰਨ, ਜਾਂ ਫਿਰ ਉਹ ਕਿਸੇ ਵੀ ਪੀਰ ਦਾ ਚਿਰਾਗ ਕਰਦੇ ਹਨ, ਉਸ ਪੀਰ ਦੇ ਚਰਨਾਂ ਦੇ ਵਿੱਚ ਇਹ ਦੁਆ ਫਰਿਆਦ ਕਰਦੇ ਰਹਿਣ ਕਿ ਹੇ ਪੀਰ ਜੀ, ਸਾਨੂੰ ਕੋਈ ਕਾਮਲ ਗੁਰੂ ਮਿਲਾ ਦਿਓ। ਉਹਨਾਂ ਦੀ ਦੁਆ ਫਰਿਆਦ ਵੀ ਪੀਰ ਪੂਰੀ ਕਰਨਗੇ, ਉਹਨਾਂ ਨੂੰ ਵੀ ਕੋਈ ਕਾਮਲ ਗੁਰੂ ਮਿਲਾਉਣਗੇ।
ਕੁਝ ਲੋਕ ਮੰਗਦੇ ਸੀ ਕਿ ਸਾਨੂੰ ਚਿਰਾਗਨਾਮਾ ਦੇ ਦਿਓ। ਚਿਰਾਗਨਾਮਾ ਪੜ੍ਹਨੇ ਦਾ ਕੋਈ ਵੀ ਅਸਰ ਨਹੀਂ ਹੋਣਾ ਜਿੰਨਾ ਚਿਰ ਤੁਸੀਂ ਆਪਣਾ ਗੁਰੂ ਨਹੀਂ ਬਣਾਉਂਦੇ, ਔਰ ਗੁਰੂ ਦਾ ਕਲਮਾ ਪੜ੍ਹਾਂਗੇ ਤਾਂ ਆਪਾਂ ਸਾਰੇ ਕੰਮਾਂ ਦੇ ਵਿੱਚ ਸਫਲ ਹੋਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ, ਤੁਹਾਡਾ ਗੁਰੂ ਧਾਰਨਾ ਜ਼ਰੂਰੀ ਹੈ। ਨਾਜ਼ਰੀਨ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਸਤਿਕਾਰਯੋਗ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।